ਤੇ ਜੇ ਅਸੀਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਤੇ ਮੁਸਲਮਾਨਾਂ ਦੇ ਪਿਆਰ ਦੀ ਮਿਸਾਲ ਦੇਖਣੀ ਹੋਵੇ ਤੇ ਆਹ ਤੁਸੀਂ ਦੇਖ ਸਕਦੇ ਹੋ।
ਜਲ ਛਕ ਕੇ ਜੀ, ਠੰਡਾ ਮਿੱਠਾ ਜਲ ਛਕ ਕੇ।
ਨਾਲ ਇਸ ਟਾਈਮ ਮੌਲਵੀ ਸਾਹਿਬ ਨੇ, ਮੈਂ ਉਹਨਾਂ ਕੋਲੋਂ ਪੁੱਛਾਂਗਾ ਵੀ ਤੁਹਾਡੇ ਕੀ ਸੰਦੇਸ਼ ਆ ਤੁਹਾਡੇ ਸਿੱਖ ਤੇ ਮੁਸਲਮਾਨਾਂ ਦੀ ਆਪਸੀ ਸਾਂਝ ਦਾ।
ਧੰਨ ਧੰਨ ਬਾਬਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਤੱਕ ਇਹ ਸਾਡੀ ਸਾਂਝ ਰਹੀ ਹੈ। ਜਿੰਨੀ ਵੀ
ਤੇ ਜੇ ਅਸੀਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਤੇ ਮੁਸਲਮਾਨਾਂ ਦੇ ਪਿਆਰ ਦੀ ਮਿਸਾਲ ਦੇਖਣੀ ਹੋਵੇ ਤੇ ਆਹ ਤੁਸੀਂ ਦੇਖ ਸਕਦੇ ਹੋ, ਜਿੱਥੇ ਸਾਡੇ ਸਿੱਖ ਨੌਜਵਾਨ ਬਾਣੇ ਦੇ ਵਿੱਚ ਬੱਚੇ ਸਾਡੇ ਛਬੀਲ ਵਰਤਾ ਰਹੇ ਠੰਡੇ ਠੰਡੇ ਮਿੱਠੇ ਪਾਣੀ ਦੀ, ਉੱਥੇ ਸਾਡੇ ਮੁਸਲਮਾਨ ਭਰਾ ਮੌਲਵੀ ਸਾਹਿਬ, ਇੱਥੇ ਸਾਹਮਣੇ ਇੱਕ ਮਸਜਿਦ ਹੈ ਜਿੱਥੇ ਸਿੱਖ ਹੈਗੀ ਆ। ਤੇ ਮੇਰੇ ਨਾਲ ਇਸ ਟਾਈਮ ਮੌਲਵੀ ਸਾਹਿਬ ਨੇ, ਮੈਂ ਉਹਨਾਂ ਕੋਲੋਂ ਪੁੱਛਾਂਗਾ ਵੀ ਤੁਹਾਡੇ ਕੀ ਸੰਦੇਸ਼ ਆ ਤੁਹਾਡੇ ਸਿੱਖ ਤੇ ਮੁਸਲਮਾਨਾਂ ਦੀ ਆਪਸੀ ਸਾਂਝ ਦਾ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾਹ ਦੇ ਨਾਂ ਤੇ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ ਹੈ। ਅੱਜ ਅਸੀਂ ਇੱਥੇ ਠੰਡੇ ਮਿੱਠੇ ਪਾਣੀ ਦੀ ਸਬੀਲ ਲਾਈ ਹੈ। ਇੱਕ ਮਿਸਾਲ, ਇੱਕ ਸਾਂਝ ਹੈ। ਇਹ ਸਾਂਝ ਸਾਡੀ ਜਿਹੜੇ ਮੁਸਲਿਮ ਭਾਈਚਾਰਾ ਔਰ ਸਿੱਖ ਭਾਈਚਾਰੇ ਦੀ ਅੱਜ ਤੋਂ ਨਹੀਂ ਹੈ, ਬਲਕਿ ਧੰਨ ਧੰਨ ਬਾਬਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਤੱਕ ਇਹ ਸਾਡੀ ਸਾਂਝ ਰਹੀ ਹੈ। ਜਿੰਨੀ ਵੀ ਗੁਰੂ ਆਏ, ਆਪਸ ਵਿੱਚ ਭਾਈਚਾਰਾ, ਮੁਹੱਬਤ, ਪਿਆਰ ਔਰ ਪਿਆਰ ਦਾ ਸੰਦੇਸ਼ ਦਿੱਤਾ ਹੈ। ਤਾਂ ਮੈਂ ਆਪਣੇ ਮੁਲਕ ਦੇ ਸਾਰੇ ਸਮਾਜ ਦੇ ਔਰ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਤੁਸੀਂ ਦੇਖੋ, ਸਾਡੇ ਸੂਬਾ ਪੰਜਾਬ ਦੇ ਅੰਦਰ ਜਿਹੜਾ ਧੰਨ ਧੰਨ ਬਾਬਾ ਗੁਰੂ ਨਾਨਕ ਦੇਵ, ਗੁਰੂਆਂ ਦਾ, ਸੰਤਾਂ ਦਾ, ਰਿਸ਼ੀਆਂ ਦਾ, ਮੁਨੀਆਂ ਦਾ ਅਤੇ ਪੀਰਾਂ ਦਾ ਇਹ ਇੱਕ ਸੂਬਾ ਹੈ, ਜਿਹੜਾ ਸਾਰੇ ਮੁਲਕ ਦੇ ਵਿੱਚੋਂ ਸਭ ਤੋਂ ਵੱਖਰਾ ਸੂਬਾ ਹੈ, ਜਿਹਦੇ ਅੰਦਰ ਭਾਈਚਾਰਾ, ਮੁਹੱਬਤ, ਪਿਆਰ, ਆਪਸ ਵਿੱਚ ਭਾਈਚਾਰਾ ਔਰ ਮੁਹੱਬਤ, ਪਿਆਰ ਦਾ ਪੈਗਾਮ ਮਿਲਦਾ ਹੈ। ਤਾਂ ਮੈਂ ਸਾਰੇ ਮੁਲਕ ਦੇ ਆਪਣੇ ਸਾਰੇ ਧਰਮਾਂ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਨਫ਼ਰਤੀ ਨੇ, ਜਿਹੜੇ ਲੋਕ ਇੱਕ ਦੂਸਰੇ ਦੇ ਨਫ਼ਰਤ ਦੇ ਅੰਦਰ ਪੈਦਾ ਕਰਦੇ, ਆਓ ਸਾਡੇ ਸੂਬੇ ਅੰਦਰ ਦੇਖੋ ਆ ਕੇ ਅਸੀਂ ਇੱਕ ਦੂਸਰੇ ਦੇ ਨਾਲ ਕਿਸ ਤਰ੍ਹਾਂ ਪਿਆਰ ਔਰ ਸਾਂਝ ਦੇ ਨਾਲ ਜ਼ਿੰਦਗੀ ਬਤੀਤ ਕਰਦੇ ਹਾਂ।
Thank you ਜੀ। ਸੋ ਇਹ ਸਾਡੇ ਸਿੱਖਾਂ ਤੇ ਮੁਸਲਮਾਨਾਂ ਦੀ ਆਪਸੀ ਪਿਆਰ ਦੀ ਸਾਂਝ ਦੀ ਇੱਕ ਮਿਸਾਲ ਆ ਸਾਡੀ ਦੁਨੀਆ ਦੇ ਸਾਹਮਣੇ। ਬੱਸੀਆਂ ਜਗ੍ਹਾ ਵਾ ਇੱਕ ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਉੱਥੇ ਠੰਡੇ ਮਿੱਠੇ ਪਾਣੀ ਦੀ ਛਬੀਲ ਜਿਹੜੀ ਇੱਥੇ ਨਾਲ ਮਦਰਸਾ ਚੱਲ ਰਿਹਾ ਤੇ ਸਾਡੇ ਸਿੱਖ ਬੱਚੇ ਤੇ ਮੁਸਲਮਾਨ ਨੌਜਵਾਨ ਵੀਰ ਸਾਰੇ ਰਲ ਕੇ ਆਪਸੀ ਪਿਆਰ ਦੇ ਨਾਲ ਸੰਗਤਾਂ ਦੀ ਜਲ ਪਾਣੀ ਦੇ ਨਾਲ ਸੇਵਾ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਮੌਲਵੀ ਸਾਹਿਬ।
ਧੰਨਵਾਦ ਜੀ ਬਹੁਤ। ਤੁਸੀਂ ਤੇ ਕਾਹਦੇ ਖੜੇ ਹੋ? ਪਾਓ ਕਰੇਟਾਂ ਨੇ, ਟਰਾਹਾਂ ਦੇ ਵਿੱਚ ਪਾਓ ਇੱਥੇ ਜੀ। ਹਮਾਰੇ ਟਰੇ ਭਰਿਆ ਪਹਿਲੇ ਬੰਦੇ ਖੜੇ ਇੱਧਰ। ਠੰਡਾ ਮਿੱਠਾ, ਬੋਤਲਾਂ ਬੰਦ ਕਰੋ ਜੀ, ਬਾਅਦ ਚ ਲਾਇਓ। ਠੰਡਾ ਮਿੱਠਾ ਜਲ ਭਾਈ, ਠੰਡਾ ਮਿੱਠਾ, ਠੰਡਾ ਮਿੱਠਾ ਜਲ ਛਕ ਕੇ ਭਾਈ, ਠੰਡਾ ਮਿੱਠਾ, ਠੰਡਾ ਤੇ ਮਿੱਠਾ ਜਲ ਛਕ ਕੇ। ਉਹ ਹੋਰ ਪਾਓ ਉਧਰ। ਜੱਗ ਵਾਲਾ ਕਿੱਥੇ ਗਿਆ? ਉਹ ਜੱਗ ਕਿੱਥੇ, ਕਿਹਦੇ ਕੋਲ ਹੈ? ਪਿੱਛੇ ਆਏ ਨਹੀਂ ਸੇਵਾਦਾਰ ਇੱਥੇ। ਚਲੋ, ਇੱਥੇ ਭੀੜ ਨਾ, ਇੱਥੇ ਫੜਾਓ।
ਠੰਡਾ ਮਿੱਠਾ ਜਲ ਛਕ ਕੇ ਭਾਈ, ਠੰਡਾ ਮਿੱਠਾ। ਹਿੰਮਤ ਕਰੋ, ਥੋੜ੍ਹੀ ਜਿਹੀ ਹਿੰਮਤ ਕਰੋ। ਠੰਡਾ ਮਿੱਠਾ ਤਰੇਟਾ ਤੇ ਪਾਓ ਬਈ ਸਿੱਧੇ।
ਫਿਲਹਾਲ ਇੱਧਰ ਸੰਗਤ ਵਾਸਤੇ ਥੋੜ੍ਹੀ ਜਿਹੀ ਬੇਨਤੀ ਹੱਥ ਬੰਨ੍ਹ ਕੇ, ਕਿਉਂਕਿ ਰਸ਼ ਬਹੁਤ ਆ, ਸੋ ਦਵਾ ਦਵ ਟਰੇਆਂ ਭਰਨ ਦੀ ਕਿਰਪਾਲਤਾ ਕਰੋ, ਫਿਰ ਸਾਰਾ ਕੁਝ ਬੰਦ ਕਰ ਦਿਓ। ਬਹੁਤ
ਸੇਵਾਦਾਰ ਵੀਰਾਂ ਨੂੰ ਕਹਿੰਦੇ ਆ, ਵਾਰ-ਵਾਰ ਬੇਨਤੀ ਕਰ ਰਹੇ ਹਾਂ, ਹੱਥ ਬੰਨ੍ਹ ਕੇ ਬੇਨਤੀ ਹੈ ਸੇਵਾਦਾਰ ਵੀਰੋ। ਬਹੁਤ।